ਅੱਛਾ, ਅਲੱਗ ਤੇਲ ਵਾਲਾ ਹੈ।
ਹੂੰ ਹੂੰ
ਓਕੇ, ਤੇ ਸੋਲਾਂ ਦੇ ਟਾਇਰਾਂ 'ਚ ਆ। ਚੱਕੋ ਮਿੱਤਰੋ, ਪੰਦਰਾਂ ਮਾਡਲ ਹਨਾ। ਤੇ ਹਾਂ, ਮਗਰਾਡਾਂ ਦਾ ਵੀ ਦਿਖਾ ਦੀ ਵਿੱਚੋਂ ਸੱਜਣੋ, ਪੂਰਾ ਸਾਫ਼ ਟਰੈਕਟਰ ਹੈ।
ਹਾਂ, ਹੈਗੇ ਸੱਠ ਪੈਸੇ ਟਾਇਰ ਨਾਲ ਦੇ।
ਟੈਬਟ ਕਵਰ ਵੀ ਨਹੀਂ ਸੱਜਣੋ ਖੁੱਲੇ ਹਲੇ ਤੱਕ ਹਨਾ। ਹੋਰ ਵੀ ਮੂਹਰਲੇ ਰਿੰਬਾਂ ਦਿਖਾ ਲੈ, ਕਿੰਨਾ ਸਾਫ਼ ਪਏ ਨੇ ਯਾਰ ਹਲੇ ਤੱਕ ਹਨਾ। ਸਿਰਫ ਚੌਦਾਂ ਸੌ ਘੰਟਾ ਚੱਲਿਆ ਹੋਇਆ।
ਚੌਦਾਂ ਸੌ ਘੰਟਾ ਚੱਲਿਆ।
ਕਿਆ ਬਾਤਾਂ ਨੇ ਯਾਰ। ਆ ਦੇਖਿਓ ਭੱਠੀ ਪੁੱਠੀ ਮਿੱਤਰੋ, ਪੂਰੀ ਯਾਰ ਉਮੀ ਹਲੇ ਕਲਰ ਖੜਾ ਹਲੇ, ਜਿਵੇਂ ਕਹਦੀ ਵੀ ਜ਼ਿਆਦਾ ਉਹ ਨਹੀਂ ਹਨਾ, ਸੇਕ ਨਹੀਂ ਲੱਗਿਆ ਹੋਇਆ ਭੱਠੀ ਨੂੰ ਵਾਲਾ।
ਨਾ ਨਾ, ਲੈਫਟ ਲੁਫਟ ਆਪਾਂ ਚੱਕੇ ਨਹੀਂ, ਨਾਲ ਦੇ ਆ।
ਹੂੰ, ਆ ਵੀ ਸੀਲਾ ਸੱਜਣੋ ਉਮੀ ਖੜੀਆਂ ਨੇ ਹਲੇ ਤੱਕ ਹਨਾ।
ਨਾਲ ਦੀ
ਉਹ ਵੀ ਮਿੱਤਰ ਪਿਆਰਿਓ, ਬਰਨਾਲਾ ਮੰਡੀ ਦੇ ਵਿੱਚ ਨਾ ਅੱਜ ਫੇਰ ਆਪਾਂ ਆਪਣੇ ਭਰਾ ਗਰਲਾਲ ਲਵੇ ਪਹੁੰਚ ਗਏ। ਬਾਈ ਜਿੰਨੇ ਵੀ ਟਰੈਕਟਰ ਵੇਚਦਾ ਫੁੱਲ ਗਾਰੰਟੀ ਵਾਲੇ ਵੇਚਦਾ, ਯਾਨੀ ਕਿ ਚੰਗੇ ਟਰੈਕਟਰ ਵੇਚਦਾ। ਸੱਜਣੋ, ਅੱਜ ਤੱਕ ਬਾਈ ਦਾ ਕੋਈ ਵੀ ਲਾਂਭਾ ਨਹੀਂ ਆਇਆ। ਗੁਰਲਾਲ, ਕਿੰਨੇ ਸਾਲ ਹੋ ਗਏ ਆਪਾਂ ਟਰੈਕਟਰਾਂ ਦਾ ਕੰਮ ਕਰਦੇ ਨੂੰ?
ਹੋ ਗਏ ਵੀਰੇ, ਦਸ ਬਾਰਾਂ ਸਾਲ ਹੋ ਗਏ।
ਬਾਰਾਂ ਸਾਲ ਹੋ ਗਏ ਸੱਜਣੋ। ਬਾਰਾਂ ਸਾਲਾਂ ਦੇ ਵਿੱਚ ਨਾ ਇੱਕ ਵੀ ਲਾਂਭਾ ਨਹੀਂ ਆਇਆ। ਤਾਂ ਕਰਕੇ ਸਾਨੂੰ ਇਹ ਹੁੰਦਾ ਵੀ ਯਾਰ ਉਹ ਭਰਾਵਾਂ ਦੀ ਵੀਡੀਓ ਕਰੀਏ ਜਿਨ੍ਹਾਂ ਤੇ ਲੋਕ ਵਿਸ਼ਵਾਸ ਕਰਦੇ ਆ ਹਨਾ। ਤੁਸੀਂ ਸਾਡੇ ਤੇ ਵਿਸ਼ਵਾਸ ਕਰਦੇ ਹੋ। ਤੇ ਬਾਈ ਅੱਜ ਇਹ ਕਿੰਨਾ ਮਾਡਲ ਆ ਗੁਰਲਾਲ ਟਰੈਕਟਰ?
ਪੰਦਰਾਂ ਦੇ ਬਾਰ੍ਹਵੇਂ ਮਹੀਨੇ ਦਾ ਬਾਈ, ਸੋਲਾਂ ਮੰਨ।
ਯਾਨੀ ਕਿ ਸੋਲਾਂ ਮਾਡਲ ਹੈ ਮਿੱਤਰੋ, ਪੰਦਰਾਂ ਮਾਡਲ ਆ, ਪੰਦਰਾਂ ਦੇ ਬਾਰ੍ਹਵੇਂ ਮਹੀਨੇ ਦਾ ਨਿਕਲਿਆ ਹੋਇਆ, ਯਾਨੀ ਕਿ ਸੋਲਾਂ ਮਾਡਲ ਟਰੈਕਟਰ ਆ।
ਹਾਂ, ਬਾਰ੍ਹਵੇਂ ਮਹੀਨੇ ਦਾ, ਸੋਲਾਂ ਦੇ ਟਾਇਰਾਂ ਵਾਲਾ, ਅੱਡ ਤੇਲ ਵਾਲਾ।
ਅੱਛਾ, ਅਲੱਗ ਤੇਲ ਵਾਲਾ ਹੈ।
ਹੂੰ ਹੂੰ
ਓਕੇ, ਤੇ ਸੋਲਾਂ ਦੇ ਟਾਇਰਾਂ 'ਚ ਆ। ਤੇ ਲੈ ਵੀ ਪਹਿਲਾਂ ਰਿਮਾਂ ਰੁਮਾਂ ਦਿਖਾ ਦੀ ਯਾਰ ਪੂਰਾ।
ਟਾਇਰ ਟੂਰ ਨਾਲ ਦੇ ਆ।
ਹਾਂ,
ਆ ਵੇਟ ਲੱਗੇ ਸੀ, ਵੇਟਾਂ ਦਾ ਖਰਾਬ ਕਰਿਆ ਥੋੜਾ ਰਿੰਬ।
ਅੱਛਾ, ਇਹ ਵੇਟ ਲੱਗੀ ਹੋਈ ਸੀ ਬਾਈ, ਟਾਇਰ ਵੀ ਨਾਲ ਦੀ ਨੇ।
ਹੂੰ ਨਾਲ ਦੇ ਬਾਈ।
ਓਕੇ, ਆ ਲਓ ਚੱਕੋ ਮਿੱਤਰੋ, ਪੰਦਰਾਂ ਮਾਡਲ ਹਨਾ। ਤੇ ਹਾਂ, ਮਗਰਾਡਾਂ ਦਾ ਵੀ ਦਿਖਾ ਦੀ ਵਿੱਚੋਂ ਸੱਜਣੋ, ਪੂਰਾ ਸਾਫ਼ ਟਰੈਕਟਰ ਹੈ।
ਹਾਂ, ਹੈਗੇ ਸੱਠ ਪੈਸੇ ਟਾਇਰ ਨਾਲ ਦੇ,
ਤੇ ਜੇ ਗੱਲ ਕਰੀਏ ਸਤਰੀ ਸੁਤਰੀ ਦੀ ਤਾਂ ਪੂਰੀ ਮਜ਼ਬੂਤ, ਕੱਪੜਾ ਵੀ ਵਧੀਆ ਚ ਲੱਗਿਆ ਹੋਇਆ ਹੈ।
ਪੂਰਾ ਵਧੀਆ।
ਇੱਕ ਤਾਂ ਹੁੰਦਾ ਦੂਸਰਾ ਕੱਪੜਾ ਜੀ ਨਾ ਧਾਗੇ ਜਿਹਾ, ਉਹ ਨਹੀਂ, ਸਾਨੂੰ ਵਾਟਰਪ੍ਰੂਫ ਜਿਹਾ ਕੱਪੜਾ ਲੱਗਿਆ ਹੋਇਆ।
ਹੂੰ ਹੂੰ
ਤੇ ਮਾਡਲ ਵੀਰੇ ਇਹ ਪੰਦਰਾਂ।
ਪੰਦਰਾਂ।
ਤੇ ਪਹਿਲਾਂ ਕਰ ਲਾ ਦੱਸ ਦੇ, ਵੈਸੇ ਤਾਂ ਤੇਰੇ ਤੇ ਯਕੀਨ ਹੀ ਆ ਸਾਰਿਆਂ ਨੂੰ।
ਖੁੱਲਿਆ ਨਹੀਂ ਪੱਟੀ ਨਾਲ ਦਾ, ਲੈਫਟ ਟਾਪਾ ਵੀ ਨਹੀਂ ਖੁੱਲਿਆ ਟਰੈਕਟਰ ਦਾ ਇਹ, ਟੈਬਟ ਕਵਰ ਵੀ ਨਹੀਂ ਖੁੱਲਿਆ, ਓਰੀਜਨਲ ਆ ਸਾਰਾ,
ਅੱਛਾ, ਟੈਬਟ ਕਵਰ ਵੀ ਨਹੀਂ ਸੱਜਣੋ ਖੁੱਲੇ ਹਲੇ ਤੱਕ ਹਨਾ।
ਸੀਲਡ ਆ ਸਾਰਾ।
ਹਾਂ, ਜਮਾ ਸੀਲਡ ਟਰੈਕਟਰ ਹੈ।
ਨਹੀਂ, ਹਿੱਸਾ ਉਸ ਤਾਂ ਆਮ ਹੀ ਰੰਗ ਹੋ ਜਾਂਦਾ, ਹਿੱਸਾ ਵੀ ਓਰੀਜਨਲ ਹੈ
ਅੱਛਾ, ਲੈ ਵੀ ਕਿਆ ਬਾਤਾਂ ਨੇ ਯਾਰ ਹਨਾ। ਹਿੱਸਾ ਵੀ ਬਾਈ ਕਹਿੰਦਾ ਹਲੇ ਤੱਕ ਨਾਲ ਦਾ ਹੈ। ਤੇ ਪੂਰਾ ਜਿਵੇਂ ਕਹਦੀ ਕੇਅਰ ਦੇ ਵਿੱਚ ਹਨਾ। ਵੀਰੇ ਮਗਰਲੇ ਟਾਇਰ ਦੇ ਕਿੰਨੇ ਪੈਸੇ ਹੋਣਗੇ ਗੁਰਲਾਲ?
ਪੂਰਾ ਚੰਗਾ। ਸੱਠ ਪੈਸੇ ਹੈਗੇ ਪੱਟੀ ਸਹੀ,
ਸੱਠ ਪੈਸੇ ਸੱਜਣੋ ਮਗਰਲੇ ਟਾਇਰ ਪਏ ਨੇ। ਤੇ ਮੂਰਲੇ ਟਾਇਰ ਲਗਭਗ
ਮੂਹਰਲੇ ਅੱਧੇ ਕੁ ਟਾਇਰ ਹੈਗੇ।
ਮੂਰਲੇ ਅੱਧੇ ਕੁ ਟਾਇਰ ਨੇ, ਇਹ ਵੀ ਨਾਲ ਦੀ ਹੋਣਗੇ ਬਾਈ ਹਨਾ।
ਹੂੰ ਨਾਲ ਦੇ ਨਾਲ ਦੇ ਚਾਰੇ ਨਾਲ ਦੇ,
ਹੋਰ ਵੀ ਮੂਰਲੇ ਰਿੰਬਾਂ ਦਿਖਾ ਲੈ, ਕਿੰਨਾ ਸਾਫ਼ ਪਏ ਨੇ ਯਾਰ ਹਲੇ ਤੱਕ ਹਨਾ। ਵੀ ਪੂਰਾ ਤਸੱਲੀ ਵਾਲਾ ਟਰੈਕਟਰ ਹੈ। ਬੰਪਰ ਬੰਪਰ ਦੀ ਜੇ ਗੱਲ ਕਰ ਲਈਏ ਤੇ ਕੰਡੀਸ਼ਨ ਸ਼ੋਰੂਮ ਹੀ ਪਈ ਆ ਬਈ ਹਨਾ।
ਪੂਰਾ ਚੰਗਾ ਰੇਟ ਹੈ, ਸੀਲਡ ਆ ਜਿੰਨਾ ਹੈਗਾ ਸਾਰਾ।
ਓਕੇ, ਤੇ ਬਈ ਜੇ ਇਹਦੇ ਘੰਟਿਆਂ ਦੀ ਗੱਲ ਕਰੀਏ ਕਿੰਨੇ ਘੰਟੇ ਚੱਲਿਆ ਹੋਊ?
ਚੌਦਾਂ ਸੌ ਘੰਟਾ ਚੱਲਿਆ ਹੋਇਆ। ਪੱਠੀ ਪੁੱਠੀ ਦੇਖੀ ਕਹੀ ਜੀ ਪਈ, ਚੌਦਾਂ ਸੌ ਘੰਟਾ ਚੱਲਿਆ।
ਅੱਛਾ, ਸਿਰਫ ਚੌਦਾਂ ਸੌ ਘੰਟਾ ਚੱਲਿਆ ਹੋਇਆ। ਕਿਆ ਬਾਤਾਂ ਨੇ ਯਾਰ। ਆ ਦੇਖਿਓ ਭੱਠੀ ਪੁੱਠੀ ਮਿੱਤਰੋ, ਪੂਰੀ ਯਾਰ ਉਮੀ ਹਲੇ ਕਲਰ ਖੜਾ ਹਲੇ, ਜਿਵੇਂ ਕਹਦੀ ਵੀ ਜ਼ਿਆਦਾ ਉਹ ਨਹੀਂ ਹਨਾ, ਸੇਕ ਨਹੀਂ ਲੱਗਿਆ ਹੋਇਆ ਭੱਠੀ ਨੂੰ ਵਾਲਾ।
ਨਾ ਨਾ, ਚੱਲਿਆ ਸਮਾਈ ਚ ਹੀ ਚੱਲਿਆ ਜਾਂਦਾ, ਚੱਲਿਆ ਬਾਈ ਚ ਚੱਲਿਆ, ਟਰੈਲੀ ਟਰੂਲੀ ਤੇ ਨਹੀਂ ਚੱਲਿਆ ਵਰਦਾ।
ਹਾਂ, ਸਹੀ ਗੱਲ ਆ, ਪੂਰਾ ਸਾਂਭ ਦੇ ਵਿੱਚ ਹੈ।
ਹੂੰ
ਤੇ ਲਓ ਮਿੱਤਰੋ, ਸੰਪਰਕ ਕਰ ਲਿਓ ਬਾਈ ਦੇ ਨਾਲ ਯਾਰ, ਪੂਰਾ ਗੁੱਡ ਕਲਰ ਖੜਾ ਜਿੰਨਾ ਵੀ ਹੈ ਹਨਾ। ਤੇ ਬਾਕੀ ਆ ਪੈਰਦਾਨਾਂ ਤੋਂ ਪਤਾ ਲੱਗ ਜਾਂਦਾ ਹੁੰਦਾ ਲੈ, ਜਿੰਨਾ ਵੀ ਚੱਲਿਆ ਸੱਜਣੋ ਪੂਰਾ ਹੀ ਮਤਲਬ ਕੇਅਰ ਚ ਰਿਹਾ ਹੋਇਆ।
ਸੀਲਾ ਸੂਲਾ ਲੈਫਟ ਟਾਪੀ ਤਾਂ ਸਾਰੀਆਂ ਉਵੇਂ ਪਈਆਂ ਨੇ।
ਅੱਛਾ, ਲੈ ਵੀ ਆਪਾਂ ਇਹ ਵੀ ਕਰ ਲੈਂਦੇ ਆ ਚੈੱਕ।
ਲੈਫਟ ਲੁਫਟ ਆਪਾਂ ਚੱਕਿਆ ਨਹੀਂ ਵਾ, ਨਾਲ ਦੇ ਆ।
ਹੂੰ, ਆ ਵੀ ਸੀਲਾ ਸੱਜਣੋਂ ਉਵੇਂ ਖੜੀਆਂ ਨੇ ਹਾਲੇ ਤੱਕ ਹਨਾ।
ਨਾਲ ਦੀਆਂ।
ਓਕੇ, ਹੁੱਕ ਹੱਕ ਪੂਰੀ ਮਜ਼ਬੂਤ ਆ ਯਾਰ ਲੱਗੀ ਹੋਈ ਹਨਾ।
ਉਹ ਕੱਕ ਦਾ ਸਾਫ ਆ ਪੂਰਾ। ਟਰਾਲੀ ਟਰੂਲੀ ਤੇ ਨਹੀਂ ਚੱਲਿਆ ਵਾ, ਵਾਹੀ ਤੇ ਚੱਲਿਆ ਵਾ।
ਅੱਛਾ, ਬਾਹੀ ਤੇ ਚੱਲਿਆ ਹੋਇਆ ਜੀ।
ਲੈਂਕਾਂ ਲੂੰਕਾਂ ਦਾ ਪੂਰਾ ਚੰਗਾ, ਕਿਸੇ ਪਾਸੋਂ ਇਹ ਨਹੀਂ ਹੈ ਘਾਟ।
ਬਿਲਕੁਲ ਬਿਲਕੁਲ। ਬਾਕੀ ਹੋਰ ਵੀ ਹੁੰਦਾ ਬਾਈ, ਜੇ ਕਿਰਾਏ ਕਰੂਏ ਤੇ ਚੱਲਿਆ ਹੁੰਦਾ ਤਾਂ ਵੀ ਆਪਾਂ ਨੂੰ ਕੰਡੀਸ਼ਨ ਦਾ ਪਤਾ ਲੱਗ ਜਾਂਦਾ ਹੁੰਦਾ।
ਨਾ ਨਾ, ਕਿਰਾਏ ਵਾਲਾ ਤਾਂ ਐ ਰਹਿੰਦੇ ਨਹੀਂ ਸੀ ਕਿਰਾਏ ਵਾਲਾ ਤਾਂ।
ਹਾਂ, ਵੀ ਖੇਤੀਬਾੜੀ ਤੇ ਚੱਲਿਆ ਹੋਇਆ ਬਾਹੀ ਤੇ ਹਨਾ।
ਹਾਂ,
ਤੇ ਬਾਈ ਇਹ ਇਹਦਾ ਨੰਬਰ ਕਿੱਥੋਂ ਦਾ?
ਪੰਜਾਬ ਦੇ ਪੀ ਵੀ ਤੇਈ ਫਤਿਹਗੜ੍ਹ ਸਾਹਿਬ ਦੇ ਆ।
ਪੀ ਬੀ ਤੇਈ ਫਤਿਹਗੜ੍ਹ ਸਾਹਿਬ ਦਾ ਨੰਬਰ ਆ।
ਹੂੰ।
ਤੇ ਇਹ ਪਾਰਟੀ ਕਿੰਮੀ ਦੇ ਨਾਮ ਹੋਊ ਗੁਰਲਾਲ?
ਪਹਿਲੀ ਦੀ ਪਹਿਲੀ ਦੀ ਆ।
ਪਹਿਲੀ ਪਾਰਟੀ ਦਾ ਨਾਮ ਹੈ।
ਹਾਂ,
ਓਕੇ, ਤੇ ਉਦਾਂ ਕੈਸ਼ ਹੀ ਨਿਕਲਿਆ ਹੋਇਆ, ਕੋਈ ਐਚ ਪੀ ਵਗੈਰਾ ਤਾਂ ਨਹੀਂ?
ਕੈਸ਼ ਕੈਸ਼ ਨਾ, ਕੈਸ਼ ਹੀ ਆ।
ਕੈਸ਼ ਨਿਕਲਿਆ ਹੋਇਆ, ਠੀਕ ਹੈ। ਤੇ ਬਾਈ ਜੇ ਇਹਦੇ ਰੇਟ ਦੀ ਗੱਲ ਕਰੀਏ, ਇਹ ਬਣੂ ਕਿੰਨੇ ਦਾ ਆਪਾਂ ਨੂੰ?
ਰੇਟ ਦੇ ਦੇ ਪੰਜ ਪੰਦਰਾਂ ਦਾ।
ਪੰਜ ਲੱਖ ਤੇ ਪੰਦਰਾਂ ਹਜ਼ਾਰ। ਡਿਮਾਂਡ ਕਿੰਨੀ ਹੋਈ ਤੇ ਮਤਲਬ ਡਿਸਕਾਊਂਟ?
ਹਾਂ, ਉਹ ਤਾਂ ਪੈਂਤੀ ਹਜ਼ਾਰ ਆ, ਪੰਜ ਪੰਜ ਪੈਂਤੀ ਰੇਟ ਤਾਂ।
ਰੇਟ ਪੰਜ ਪੈਂਤੀ ਆ, ਪੰਜ ਪੰਦਰਾਂ ਦਵਾਂਗੇ।
ਹਾਂ, ਪੰਦਰਾਂ ਪੰਦਰਾਂ ਦੇ ਦਾ ਮਾਂ ਤਾਨ ਕਰ ਦਾਂਗੇ ਹੋਰ ਐਂ।
ਓਕੇ, ਲਓ ਮਿੱਤਰੋ, ਹਾਂ ਚਲੋ ਬਣਦਾ ਇਹਦੇ ਵਿੱਚ ਵੀ ਤੁਹਾਡਾ ਮਾਣ ਤਾਣ ਹੋਊ।
ਹੂੰ ਹੂੰ ਹੂੰ।
ਦੁਬਾਰੇ ਫੇਰ ਦੱਸ ਦਿੰਦੇ ਆ, ਦੋ ਹਜ਼ਾਰ ਪੰਦਰਾਂ ਦਾ ਮਾਡਲ ਹੈ, ਪੰਦਰਾਂ ਦੇ ਵੀ ਬਾਰ੍ਹਵੇਂ ਮਹੀਨੇ ਦਾ ਨਿਕਲਿਆ ਹੋਇਆ ਹਨਾ, ਤੇ ਪੰਜ ਲੱਖ ਤੇ ਪੰਦਰਾਂ ਹਜ਼ਾਰ ਦਾ ਬਣ ਜੂ, ਠੀਕ ਹੈ।
ਬਾਰ੍ਹਵੇਂ ਬਾਰ੍ਹਵੇਂ ਮਹੀਨੇ ਦਾ, ਹਾਂ, ਪੰਦਰਾਂ ਦਾ ਬਣ।
ਤੇ ਪਹਿਲੀ ਪਾਰਟੀ ਦੇ ਨਾਮ ਆ ਸੱਜਣੋ, ਪੰਜਾਬ ਦਾ ਨੰਬਰ ਹੈ। ਜੇ ਕਿਸੇ ਭਰਾ ਨੇ ਲੈਣਾ ਸੰਪਰਕ ਕਰ ਲਿਓ, ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਤੇ ਕਰ ਦਿਓ ਵੀਡੀਓ ਸ਼ੇਅਰ ਜੀ, ਮਿਹਰਬਾਨੀ, ਧੰਨਵਾਦ।